ਇੱਕ ਬੰਦਾ ਸੀ, ਉਹਦੇ ਤੇ ਗਰੀਬੀ ਸੀਗੀ ਤੇ ਉਹ ਹਲ ਵਾਹੀ ਆਪਦੀ ਖੇਤੀ ਕਰਦਾ ਸੀ। ਉਹਨੇ ਭਰਾ ਤੋਂ ਕਣਕ ਲਈ ਬੀਜਣ ਨੂੰ, ਭਰਜਾਈ ਨੇ ਆਹ ਕੁਛ ਕੀਤਾ ਵੀ ਸਿੱਟ ਕੇ ਕੜਾਹੀ 'ਚ ਉਹਨੂੰ ਸੇਕ ਲਵਾਤਾ, ਇਹ ਹਰੀ ਨਾ ਹੋਵੇ। ਉਹਨੇ ਉਹੀ ਬੀਜ ਬੀਜਣੀ ਸ਼ੁਰੂ ਕਰਤੀ। ਇੱਕ ਉਹਦੇ ਕੋਲ ਦੀ ਸੰਤ ਲੰਘਿਆ ਜਾਂਦਾ, ਉਹਨੇ ਸੋਚਿਆ ਵੀ ਆਹ ਹਾਲੀ ਕੋਲੇ ਪਾਣੀ ਹੋਊਗਾ, ਆਪਾਂ ਨੂੰ ਤਿਆਰ ਲੱਗੀ, ਪੁੱਛ ਲਈਏ। ਉਹਨੇ ਜਦੋਂ ਪੁੱਛਿਆ, ਭਾਈ ਹਾਲੀਆ, ਵੀ ਪਾਣੀ ਪੀਣਾ? ਉਹ ਕਹਿੰਦਾ, ਆਜੋ ਮਹਾਰਾਜ, ਹੈਗਾ ਰੱਖਿਆ ਵਾ ਮੇਰਾ। ਉਹ ਪਾਣੀ ਪੀ ਕੇ ਤੁਰਨ ਲੱਗਿਆ, ਕਹਿਣ ਲੱਗਾ ਵੀ ਥੋੜੀ ਬਾਕੀ ਐ, ਤੇਰੇ ਕਰਮ ਸੁੱਤੇ ਪਏ ਆ ਤੇ ਜਾਗਣਗੇ। ਇਹ ਗੱਲ ਕਹਿ ਕੇ ਸਾਧੂ ਤਾਂ ਚਲਿਆ ਗਿਆ। ਉਦੋਂ ਦੂਜੇ ਦਿਨ ਜਾਂ ਤੀਜੇ ਦਿਨ ਉਹ ਹਲ ਜੋੜ ਕੇ ਬਾਹਰ ਚਲਿਆ ਗਿਆ। ਉਹਦੇ ਘਰ ਵਾਲੀ ਨੇ ਰੋਟੀ ਉਹਦੀ ਲੈ ਕੇ ਹੀ ਜਾਣੀ ਸੀ ਤੇ ਖੁੱਲ੍ਹਾ ਦਹੀਂ ਦੁਹੀਂ ਪਾਉਣ ਨੂੰ, ਦਾਲ ਪਾਣੀ ਪਾਉਣ ਨੂੰ ਕਿਸੇ ਦੇ ਗੁਆਂਢੀਆਂ ਤੋਂ ਭਾਂਡਾ ਲੈ ਲਿਆ, ਬਾਟੀ ਰੋਟੀ ਲੈ ਗਈ ਉਹਦੇ ਕੋਲ। ਤੇ ਉਧਰੋਂ ਬੱਦਲ ਹੋ ਗਿਆ ਬਹੁਤ ਜ਼ਿਆਦਾ। ਜਦੋਂ ਬੱਦਲ ਹੋ ਗਿਆ, ਉਹ ਕਹਿਣ ਲੱਗੀ ਵੀ ਗੱਲ ਸੁਣ ਲੈ, ਬੱਦਲ ਹੋ ਗਿਆ ਬਹੁਤ ਜ਼ਿਆਦਾ, ਮੈਂ ਜਾ ਕੇ ਜਵਾਕ ਜੱਲਾ ਤੇ ਪਸ਼ੂ ਡੰਗਰ ਸਾਂਭਦੀ ਹਾਂ, ਤੂੰ ਰੋਟੀ ਖਾ ਲਾ, ਆਹ ਭਾਂਡਾ ਨਾ ਭੁੱਲਿਆ ਈ, ਮੈਂ ਲਿਆਈ ਹਾਂ ਗੁਆਂਢੀਆਂ ਤੋਂ ਮੰਗ ਕੇ, ਮੁੜ ਕੇ ਆਪਾਂ ਨੂੰ ਦੇਣਾ ਨਹੀਂ ਕਿਸੇ ਨੇ। ਉਹ ਕਹਿੰਦਾ ਵੀ ਠੀਕ ਆ, ਜਾ। ਉਹਨੇ ਰੋਟੀ ਖਾਂਦਿਆਂ ਖਾਂਦਿਆਂ ਮੀਂਹ ਲੱਗ ਗਿਆ ਪੈਣ। ਰੋਟੀ ਖਾ ਕੇ ਆਪ ਉੱਠਿਆ, ਉੱਠ ਕੇ ਕਿਸੇ ਬਿਰਛ ਥੱਲੇ ਹੋ ਗਿਆ ਤੇ ਉਹ ਬਾਟੀ ਦਾ ਚੇਤਾ ਭੁੱਲ ਗਿਆ। ਜਦੋਂ ਉਹ ਆਇਆ ਘਰ, ਉਹ ਕਹਿਣ ਲੱਗੀ, ਹਾਂ ਬਈ ਭਾਂਡਾ? ਉਹ ਉਹ ਕਹਿੰਦਾ, ਲੈ ਵੀ ਮੈਂ ਤਾਂ ਭੁੱਲਿਆ। ਉਹ ਕਹਿੰਦੀ, ਜਾ ਲਿਆ ਚੱਕ ਕੇ ਫਿਰ। ਕਹਿੰਦਾ, ਹੁਣ ਤਾਂ ਖੇਤਾਂ 'ਚ ਪਾਣੀ ਖੜ੍ਹ ਗਿਆ, ਮੀਂਹ ਜ਼ਿਆਦਾ ਪੈ ਗਿਆ। ਉਹ ਕਹਿੰਦੀ, ਇੱਥੇ ਸਲੰਗ ਲੈ ਜਾ, ਉਹਦੇ ਨਾਲ ਟੋਹ ਲਈ। ਉਹਨੇ ਚੱਕੀ ਸਲੰਗ, ਖੇਤ ਚਲਾ ਗਿਆ। ਜਿੱਥੇ ਉਹ ਬਹਿ ਕੇ ਰੋਟੀ ਰਾਟੀ ਖਾਣ ਲੱਗਿਆ ਸੀ, ਉੱਥੇ ਉਹਨੇ ਦੇਖਿਆ, ਟੋਹ ਟਾਹ ਕੇ ਇੱਧਰ ਉੱਧਰ ਹੱਥ ਮਾਰਿਆ, ਪਰ ਉਹ ਕਿਤੋਂ ਨਾ ਤੇ ਆਈ। ਫਿਰ ਉਹਨੂੰ ਆਕਾਸ਼ਬਾਣੀ ਹੋਈ ਵੀ ਭਗਤਾ ਕੀ ਭਾਲਦਾ? ਉਹਨੇ ਇੱਧਰ ਉੱਧਰ ਦੇਖਿਆ, ਯਾਰ ਬੰਦਾ ਤਾਂ ਕੋਈ ਦੀਂਹਦਾ ਨਹੀਂ। ਫਿਰ ਦੂਜੀ ਵਾਰ ਜਦੋਂ ਆਵਾਜ਼ ਮਾਰੀ, ਕਹਿੰਦਾ, ਯਾਰ ਮੈਂ ਤਾਂ ਇੱਥੇ ਨਾ ਬਾਟੀ ਗੁਆਚ ਗਈ, ਮੈਥੋਂ ਰੋਟੀ ਖਾਂਦੇ ਤੋਂ ਭਾਲਦਾ। ਉਹ ਕਹਿੰਦਾ, ਬਾਟੀ ਨਹੀਂ ਥਿਆਉਣੀ ਤੈਨੂੰ, ਉਹ ਤਾਂ ਹੇਠਲੇ ਪਿਆਲ ਚਲੀ ਗਈ, ਜਾ ਸਮੁੰਦਰ ਤੋਂ ਪਾਰ ਤੇਰੇ ਕਰਮ ਸੁੱਤੇ ਪਏ, ਜਾ ਜਗਾ ਲਾ। ਲੈ ਜੀ ਘਰ ਆ ਗਿਆ। ਆ ਕੇ ਆਪਦੇ ਘਰ ਵਾਲੀ ਨੂੰ ਦੱਸੀ ਸਾਰੀ ਗੱਲ ਵੀ ਬੰਦਾ ਬੁੰਦਾ ਤਾਂ ਮੈਨੂੰ ਦਿਸਿਆ ਨਹੀਂ, ਬਾਜ ਜ਼ਰੂਰ ਆਉਂਦੀ ਸੀ, ਆਹ ਗੱਲ ਮੈਨੂੰ ਕਹਿ ਗਿਆ। ਉਹ ਕਹਿੰਦੀ ਵੀ ਜਾ ਵੜ। ਲਓ ਜੀ ਚੱਲ ਪਿਆ ਸਮੁੰਦਰ ਵੱਲੀ ਨੂੰ। ਰਸਤੇ ਵਿੱਚ ਜਾਂਦਿਆਂ ਉਹਨੂੰ ਰਾਤ ਪਈ, ਇੱਕ ਪਿੰਡ ਆਇਆ, ਉੱਥੇ ਸੱਥ 'ਚ ਬੈਠੇ ਬੰਦੇ ਸਿਆਣੇ, ਉਹਨਾਂ ਨੂੰ ਜਾ ਕੇ ਬੁਲਾ ਕੇ ਫਤਿਹ ਖੜ੍ਹ ਗਿਆ। ਆਖਣ ਲੱਗਾ ਵੀ ਭਾਈ ਸਾਹਿਬ, ਮੈਂ ਰਾਤ ਕੱਟਣੀ ਆ ਤੇ ਦੋ ਪ੍ਰਸ਼ਾਦੇ ਵੀ ਛਕਣੇ। ਉਹ ਕਹਿੰਦੇ, ਕੋਈ ਨਹੀਂ, ਬਹਿ ਜਾ ਇੱਥੇ ਹੀ, ਰਾਤ ਵੀ ਕੱਟਣੀ, ਮੰਜਾ ਲੀੜਾ ਵੀ ਮਿਲ ਜੂ ਭਾਈ, ਦੋ ਪ੍ਰਸ਼ਾਦੇ ਵੀ ਮਿਲ ਜਾਣਗੇ। ਜਦੋਂ ਰਾਤ ਨੂੰ ਰੋਟੀ ਟੁੱਕ ਖਾ ਹਟੇ, ਹੋਰ ਹੋ ਗਏ ਦੋ ਚਾਰ ਇਕੱਠੇ, ਉਹਨੂੰ ਪੁੱਛਣ ਲੱਗੇ ਵੀ ਕਿੱਧਰ ਨੂੰ ਚੱਲਿਆ ਤੇ ਕਿੱਥੋਂ ਆਇਆ? ਉਹ ਕਹਿੰਦਾ, ਆਇਆ ਤਾਂ ਮੈਂ ਆਪਦੇ ਘਰੋਂ ਹੀ ਆ, ਪਰ ਗਾਂਹ ਮੈਂ ਸਮੁੰਦਰ ਤੋਂ ਪਾਰ ਜਾਣਾ, ਮੇਰੇ ਕਰਮ ਸੁੱਤੇ ਪਏ ਆ, ਮੈਨੂੰ ਕੋਈ ਸਾਧੂ ਫਕੀਰ ਦੱਸ ਕੇ ਗਿਆ। ਉਹ ਕਹਿੰਦੇ, ਯਾਰ ਕਰਮ ਤਾਂ ਤੇਰੇ ਜਾਗ ਪੈਣਗੇ, ਕਿਉਂ ਜਦੋਂ ਕੋਈ ਸਵੱਲੇ ਦਿਨ ਆਉਂਦੇ ਆ ਨਾ, ਉਦੋਂ ਮੂੰਹ ਚੋਂ ਸਭ ਦੇ ਚੰਗੀ ਆਵਾਜ਼ ਨਿਕਲਦੀ ਹੁੰਦੀ ਆ, ਤੇ ਸਾਡਾ ਇੱਕ ਸੁਨੇਹਾ, ਉਹ ਪੁੱਛ ਲਈਂ ਆਪਦੇ ਕਰਮਾਂ ਨੂੰ। ਕਹਿੰਦਾ ਵੀ ਪੁੱਛ ਲੂੰ, ਦੱਸੋ। ਕਹਿੰਦੇ ਵੀ ਸਾਡੇ ਸੁੱਕੇ ਅੰਬਰ ਪੱਥਰ ਪੈਂਦੇ ਆ ਕਈ ਵਾਰ, ਇਹ ਨਹੀਂ ਪਤਾ ਕਦੋਂ ਪੈਣ ਲੱਗ ਜਾਣ, ਤੇ ਸਾਨੂੰ ਸਾਰੇ ਸ਼ਹਿਰ ਨੂੰ ਦੁੱਖ ਬਹੁਤ ਮਿਲਦਾ, ਵੀ ਪੁੱਛ ਕੇ ਆਈਂ ਵੀ ਕਾਹਤੋਂ ਪੈਂਦੇ ਆ ਤੇ ਹਟਣਗੇ ਕਿਵੇਂ। ਕਹਿੰਦਾ ਪੁੱਛਿਆ। ਗਾਹਾਂ ਚੱਲਿਆ ਤਾਂ ਇੱਕ ਬਹੁਤ ਭਾਰਾ ਬਿਰਛ ਉੱਥੇ ਖੜ੍ਹ ਗਿਆ ਵੀ ਦਮ ਲੈ ਲਈਏ ਯਾਰ, ਹੰਭ ਗਏ। ਉਹ ਬਿਰਛ ਚੋਂ ਆਵਾਜ਼ ਲੱਗ ਗਈ ਆਉਣ ਵੀ ਤੂੰ ਭਾਈ ਕਿੱਧਰ ਨੂੰ ਚੱਲਿਆ? ਉਹ ਕਹਿੰਦਾ, ਯਾਰ ਮੈਂ ਤਾਂ ਸਮੁੰਦਰ ਤੋਂ ਪਾਰ ਜਾਣਾ ਆਪਦੇ ਕਰਮ ਜਗਾਉਣ, ਤੂੰ ਦੱਸ ਕੌਣ ਬੋਲਦਾ? ਉਹ ਕਹਿੰਦਾ, ਮੈਂ ਤਾਂ ਆਹ ਬਿਰਛ ਹੀ ਬੋਲਦਾ ਤੇਰੇ ਨਾਲ, ਮੇਰਾ ਇੱਕ ਪਾਸਾ ਸੁੱਕਾ ਤੇ ਇੱਕ ਹਰਾ, ਇਹ ਚੌਵੀ ਘੰਟੇ ਹਰਾ ਰਹਿੰਦਾ, ਹਰਾ ਰਹਿੰਦਾ ਤੇ ਇਹ ਸੁੱਕਾ ਰਹਿੰਦਾ, ਇਹ ਨਹੀਂ ਹਰਾ ਹੁੰਦਾ ਗਾ। ਸਾਉਣ ਦੇ ਮੀਂਹ ਪੈਂਦੇ ਆ, ਬਥੇਰੀ ਬਾਰਿਸ਼ ਪੈਂਦੀ ਆ, ਕੋਈ ਕਮੀ ਨਹੀਂ। ਤੇ ਉਹਨੂੰ ਪੁੱਛ ਕੇ ਆਈਂ ਵੀ ਇਹ ਪਾਸਾ ਕਿਉਂ ਨਹੀਂ ਹਰਾ ਹੁੰਦਾ। ਕਹਿੰਦਾ ਵੀ ਪੁੱਛ। ਹੁਣ ਗਾਹਾਂ ਚਲਾ ਗਿਆ। ਕੀ ਇਹਦਾ ਇੱਕ ਜੰਗਲ ਦੇ ਰੋਹੀ ਦੇ ਰਹਿਣ ਵਾਲੀ ਘੋੜੀ, ਉਹ ਭੱਜੀ ਆਉਂਦੀ ਹੈ ਤੇ ਉਹਨੂੰ ਬਾਜਾਂ ਮਾਰਦੀ ਹੈ। ਕੋਈ ਭਲਾ ਸਮਾਂ ਸੀ। ਉਹਨੂੰ ਕਹਿਣ ਲੱਗੀ, ਹਾਂ ਬਈ ਬੰਦਾ ਰੱਬ ਦਾ, ਕਿੱਧਰ ਨੂੰ ਚੱਲਿਆ? ਉਹ ਕਹਿੰਦਾ ਵੀ ਪੌਰਤਾ ਜੀ, ਮੈਂ ਤਾਂ ਮੇਰੇ ਕਰਮ ਸਮੁੰਦਰ ਤੋਂ ਪਾਰ ਪਏ ਆ, ਸੁੱਤੇ ਜਗਾਵਣ ਚੱਲਿਆ, ਤੇ ਮੇਰਾ ਇੱਕ ਸੁਨੇਹਾ ਲੈ ਜਾ। ਆ ਦੱਸ। ਕਹਿੰਦੀ ਉਹਨਾਂ ਨੂੰ ਇਹ ਪੁੱਛੀ ਵੀ ਮੇਰੇ ਅੰਦਰ ਬਲਤ ਲੱਗੀ ਰਹਿੰਦੀ ਹੈ, ਅੱਗ ਲੱਗੀ ਰਹਿੰਦੀ ਹੈ ਹਰ ਵਕਤ, ਵੀ ਇਹ ਕਿਵੇਂ ਹਟ? ਕਹਿੰਦਾ ਵੀ ਪੁੱਛ ਲਓ। ਉਹ ਸਮੁੰਦਰ ਦੇ ਕਿਨਾਰੇ ਚਲਿਆ ਗਿਆ। ਹੁਣ ਲੰਘਣ ਦਾ ਤਾਂ ਕੋਈ ਬੰਦੋਬਸਤ ਨਹੀਂ, ਇੱਧਰ ਉੱਧਰ ਫਿਰਦਾ ਰਿਹਾ, ਕੋਈ ਵੀਹ ਕਰਮਾਂ ਇਹਨੂੰ ਉੱਠ ਗਿਆ, ਦਸ ਕਰਮਾਂ ਉਹਨੂੰ ਉੱਠ ਗਿਆ। ਉਦੋਂ ਨੂੰ ਇੱਕ ਬਹੁਤ ਭਾਰੇ ਮੱਛ ਨੇ ਕੱਢਿਆ ਸਿਰ। ਉਹਨੂੰ ਕਹਿੰਦਾ, ਹਾਂ ਬਈ ਕੀ ਭਾਲਦਾ ਫਿਰਦਾ? ਉਹ ਕਹਿੰਦਾ, ਯਾਰ ਭਾਲਣਾ ਤਾਂ ਕੀ ਹੈ, ਮੈਂ ਪੰਚ ਗਿਆ ਵੀ ਮੈਂ ਤਾਂ ਲੰਘਣਾ ਪਾਰ ਤੇ ਵਿਧੀ ਕੋਈ ਨਹੀਂ ਦੀ। ਉਹ ਕਹਿੰਦਾ, ਪਾਰ ਤੈਨੂੰ ਮੈਂ ਲੰਘਾ ਦਿੰਦਾ। ਕਹਿੰਦਾ ਵੀ ਲੰਘਾ ਦੇ। ਕਹਿੰਦਾ ਮੇਰਾ ਇੱਕ ਸੁਨੇਹਾ ਹੈ, ਉਹ ਪੁੱਛ ਲਈ ਆਪਦੇ ਕਰਮਾਂ ਨੂੰ ਜਿਹੜਾ ਕੁਛ ਦੱਸਣ। ਕਹਿੰਦਾ ਵੀ ਪੁੱਛ ਲੂ, ਲੰਘਾ ਦੇ। ਲਓ ਜੀ, ਉਹਨੇ ਆਪ ਤੇ ਬਹਾਇਆ, ਮਾਰੀ ਤਾਰੀ ਪਾਰ ਲਾ, ਲੰਘ ਗਿਆ ਗਾਹਾਂ। ਲੰਘ ਕੇ ਗਾਹਾਂ ਐਂ ਝਾੜ ਬੂਟ ਫਲੋਰ ਦਾ ਫਿਰਦਾ, ਕੁਛ ਦੀਦਾ ਨਹੀਂ। ਫਿਰ ਉਹਦੇ ਇੱਕ ਕੁੱਲੀ ਟੁੱਟੀ ਜਿਹੀ ਛੱਪੜੀ ਆਈ ਨੇੜੇ, ਨਿਗਾਹ ਉਧਰ ਨੂੰ ਹੋ ਗਿਆ। ਉੱਥੇ ਇੱਕ ਸਾਧੂ ਬੈਠਾ, ਵੱਡਾ ਵੱਡਾ ਭੇਖ, ਉਹਨੂੰ ਜਾ ਟੇਕਿਆ ਮੱਥਾ। ਮੱਥਾ ਟੇਕ ਕੇ ਬਹਿ ਗਿਆ। ਉਹ ਪੁੱਛਦਾ ਵੀ ਹਾਂ ਭਾਈ ਕਿੱਧਰੋਂ ਆਏ, ਕਿੱਧਰੋਂ ਕੀ ਕਰਦਾ ਫਿਰਦਾ ਇੱਥੇ ਤੂੰ? ਉਹ ਕਹਿੰਦਾ, ਮਹਾਰਾਜ ਮੈਂ ਤਾਂ ਮੇਰੇ ਕਰਮ ਸੁੱਤੇ ਪਏ ਆ, ਮੈਨੂੰ ਵੀ ਤੁਹਾਡੇ ਵਰਗੇ ਕਿਸੇ ਮਹਾਂਪੁਰਸ਼ ਨੇ ਦੱਸਿਆ ਤੇ ਮੈਂ ਤਾਂ ਕਰਮ ਜਗਾਉਣ ਆਇਆ। ਉਹ ਕਹਿੰਦੇ ਜਾ ਫਿਰ ਜਾਗ ਪਏ। ਕਹਿੰਦਾ ਇਉਂ ਨਹੀਂ ਮਹਾਰਾਜ, ਸੁਨੇਹੇ ਆ ਮੇਰੇ ਕੋਲ ਦੋ ਤਿੰਨ। ਕਹਿੰਦਾ ਹਾਂ ਦੱਸ। ਉਹਨੇ ਦੱਸਿਆ ਵੀ ਪਹਿਲਾਂ ਇੱਕ ਜਨੇਰ ਖੇੜਾ ਪਿੰਡ ਆ, ਉੱਥੇ ਸੁੱਕੇ ਅੰਬਰ ਪੱਥਰ ਪਏ, ਵੀ ਉਹ ਕਿਵੇਂ ਹਟਣਗੇ, ਕਾਹਤੋਂ ਪੈਂਦੇ ਆ? ਉਹ ਆਖਣ ਲੱਗਾ ਵੀ ਵੀ ਉੱਥੇ ਇੱਕ ਪੰਡਤਾਂ ਦੀ ਕੁੜੀ ਹੈ, ਵਰ ਪ੍ਰਾਪਤ ਵਿਆਹੁਣ ਵਾਲੀ ਹੋਈ ਵੀ ਹੈ, ਪੰਡਤ ਤਾਂ ਬਹੁਤ ਜ਼ਿਆਦਾ ਗਰੀਬ ਸੀ, ਉਹਨੂੰ ਵਿਆਹ ਨਹੀਂ ਸਕਦਾ, ਤੇ ਤੁਸੀਂ ਉਹ ਦਿੰਦੀ ਸਾਰੇ ਪਿੰਡ ਨੂੰ ਸਰਾਪ, ਤੁਸੀਂ ਸਾਰਾ ਨਗਰ ਰਲ ਕੇ ਪਾ ਕੇ ਥੋੜ੍ਹਾ ਥੋੜ੍ਹਾ ਉਹਦਾ ਵਿਆਹ ਕਰ ਦਿਓ ਤੇ ਪੱਥਰ ਪੈਣੋਂ ਹਟ ਜਾਣ। ਉਹ ਵੀ ਸੁਨੇਹਾ ਲੈ ਲਿਆ। ਫਿਰ ਪੁੱਛਿਆ ਵੀ ਇੱਕ ਬਿਰਛ ਆਇਆ, ਉਹਨੇ ਮਹਾਰਾਜ ਮੈਨੂੰ ਆਹ ਗੱਲ ਕਹੀ, ਉਹਦਾ ਇੱਕ ਪਾਸਾ ਸੁੱਕਾ ਇੱਕ ਹਰਾ। ਉਹ ਕਹਿੰਦਾ ਉਹਦੇ ਉਹਦਾ ਸੁੱਕਾ ਪਾਸਾ ਕਿਸੇ ਸਮੇਂ ਦੀਆਂ ਦੋ ਤਿੰਨ ਗਾਗਰਾਂ ਧਨ ਦੀਆਂ ਦੱਬੀਆਂ ਹੋਈਆਂ, ਉਹ ਧਨ ਸਰਾਫ ਦੇਈ ਜਾਂਦਾ, ਉਹਨੂੰ ਕੋਈ ਕੱਢੇ ਤਾਂ ਉਹ ਹਰਾ ਹੋ ਜੂ। ਕਹਿੰਦਾ ਜੀ ਠੀਕ ਹੈ। ਫਿਰ ਫਿਰ ਕਹਿੰਦਾ ਇੱਕ ਉਜਾੜ 'ਚ ਘੋੜੀ ਹੁੰਦੀ ਸੀ, ਉਹ ਕਹਿੰਦੀ ਸੀ ਮੇਰੇ ਅੰਦਰ ਬਲਤ ਲੱਗੀ ਰਹਿੰਦੀ ਹੈ। ਉਹ ਕਹਿੰਦਾ ਇਉਂ ਕਰ, ਉਹਨੂੰ ਇਉਂ ਨਾ ਦੱਸੀ ਦੂਰੋਂ, ਤੇ ਨਾ ਦੱਸਣ ਵਾਲੀ ਗੱਲ ਹੈ, ਉਹਨੂੰ ਕਹੀਂ ਵੀ ਤੇਰੇ ਮੈਂ ਕੰਨ 'ਚ ਗੱਲ ਦੱਸ, ਜਦੋਂ ਤੇਰੇ ਕੰਨ ਨੇੜੇ ਲਾਉਣ ਲੱਗੀ ਨਾ ਮੂੰਹ ਦੇ, ਉਹਦੇ ਜਿਹੜੇ ਧੌਣ ਦੇ ਵਾਲ ਆ ਉਹ ਫੜੀ ਤੇ ਫੜ ਕੇ ਉਹਦੇ ਉੱਤੇ ਬਹਿ ਜੀ, ਉਹਦੀ ਬਲਤ ਹਟ ਜੂ, ਘੋੜਾ ਅਸਵਾਰ ਬਿਨਾਂ ਨਹੀਂ ਬਚਦਾ। ਕਹਿੰਦਾ ਜੀ ਠੀਕ ਆ। ਫਿਰ ਫਿਰ ਕਹਿੰਦਾ ਜਿਹਨੇ ਮੈਨੂੰ ਪਾਰ ਲੰਘਾਇਆ ਮੱਛ, ਇਹ ਵੀ ਕਹਿੰਦਾ ਵੀ ਮੈਂ ਤਾਂ ਹੇਠਲੇ ਪਿਆਲ ਵੀ ਚੜ੍ਹਿਆ ਤੇ ਮੇਰੇ ਅੰਦਰ ਅੱਗ ਲੱਗੀ ਰਹਿੰਦੀ ਹੈ। ਕਹਿੰਦਾ ਉਹਨੂੰ ਇਸ ਪਾਸੇ ਨਾ ਦੱਸੀ, ਤੈਨੂੰ ਲੰਘਾਉਣਾ ਨਹੀਂ ਫਿਰ ਪਾਰ ਉਹਨੇ। ਪਾਰ ਲੰਘ ਜੀ, ਲੰਘ ਕੇ ਉਹਨੂੰ ਕਹੀਂ ਵੀ ਥੋੜ੍ਹਾ ਜਿਹਾ ਮੂੰਹ ਕੱਢ ਸੁੱਕੇ ਥਾਂ ਨੂੰ, ਮੂੰਹ ਸੁੱਕੇ ਥਾਂ ਕੱਢਾ, ਉਹਨੂੰ ਕਹ ਖੰਘ ਦੇ ਦੋ ਤਿੰਨ ਵਾਰੀ ਜ਼ੋਰ ਨਾਲ, ਉਹਦੇ ਅੰਦਰ ਆ ਹੀਰਾ, ਉਹ ਨਿਕਲ ਜੂ, ਉਹ ਚੱਕ ਕੇ ਤੂੰ ਲੈ ਜੀ ਤੇ ਉਹਦੀ ਬਲਤ ਹਟ। ਲਓ ਜੀ ਵਾਪਸ ਮੁੜਿਆ ਆ। ਜਦੋਂ ਲੱਗਿਆ ਇੱਧਰ ਉੱਧਰ ਗੇੜੇ ਦੇਣ, ਉਹਨੂੰ ਮੱਛ ਨੇ ਦੇਖ ਲਿਆ ਵੀ ਆ ਉਹ ਬੰਦਾ ਉਹੀ ਲੱਗਦਾ। ਕਿਉਂ ਵੀ ਆ ਗਿਆ? ਕਹਿੰਦਾ ਹਾਂ ਆ ਗਿਆ। ਮੇਰਾ ਸੁਨੇਹਾ? ਕਹਿੰਦਾ ਸੁਨੇਹਾ ਤੇਰਾ ਲੈ ਆਇਆ, ਮੈਨੂੰ ਉਸ ਪਾਰ ਲੰਘਾ ਦੇ। ਚੱਲ ਆ ਬੈਠ। ਉਹਨੇ ਪਾਰ ਲੰਘਾ ਦਿੱਤਾ। ਜਦੋਂ ਪਾਰ ਲੰਘਿਆ ਤਾਂ ਉਹਨੂੰ ਕਹਿਣ ਲੱਗਾ ਵੀ ਤੂੰ ਵੀ ਮੂੰਹ ਕੱਢ ਬਾਹਰ ਸੁੱਕੇ ਥਾਂ ਨੂੰ ਥੋੜ੍ਹਾ ਜਿਹਾ। ਜਦੋਂ ਕੱਢਿਆ ਮੂੰਹ, ਤੂੰ ਕਹਿੰਦਾ ਵੀ ਜ਼ੋਰ ਨਾਲ ਦੋ ਤਿੰਨ ਵਾਰੀ ਖੰਘ। ਉਹ ਜਦੋਂ ਦੋ ਤਿੰਨ ਵਾਰੀ ਖੰਘਿਆ ਜ਼ੋਰ ਨਾਲ, ਜੋ ਹੀਰਾ ਬੜਕ ਕੇ ਹੋ ਗਿਆ, ਉਹਨੇ ਚੱਕ ਕੇ ਉਹ ਜੇਬ 'ਚ ਪਾ ਲਿਆ। ਉਹ ਅਣਮੁੱਲੀ ਚੀਜ਼ ਸੀ। ਉਹਨੂੰ ਕਹਿੰਦਾ ਕਿਉਂ ਬਈ? ਕਹਿੰਦਾ ਵੀ ਹਾਂ ਹੁਣ ਤਾਂ ਬਲਤ ਹਟ ਗਈ। ਕਹਿੰਦਾ ਜਾ। ਮਗਰੋਂ ਉਹ ਬਿਰਛ ਕੋਲੇ ਆ ਗਿਆ। ਉਹ ਬਿਰਛ ਦੇ ਥੱਲੇ ਖੜ ਕੇ ਕਹਿੰਦਾ, ਲੈ ਬਈ ਮੈਂ ਆਊਂ ਅੱਜ ਤੋਂ ਤਿੰਨਾਂ ਚੌਂ ਦਿਨਾਂ ਨੂੰ, ਤੇਰੇ ਸੁੱਕੇ ਪਾਸੇ ਧਨ ਦੱਬਿਆ ਵਾ ਕਿਸੇ ਸਮੇਂ ਦਾ ਕਿਸੇ ਦਾ, ਉਹ ਕੱਢਿਆ ਜਾਊ, ਤੂੰ ਹਰਾ ਹੋ ਜਾਏਗਾ। ਕਹਿੰਦਾ ਵੀ ਠੀਕ ਹੈ, ਜਾ। ਫੇਰ ਆ ਗਿਆ ਉਹ ਘੋੜੀ ਕੋਲੇ। ਉਹ ਘੋੜੀ ਆਈ ਭੱਜ ਕੇ ਵੀ ਹਾਂ ਵੀ ਮੇਰਾ ਸੁਨੇਹਾ। ਉਹ ਕਹਿੰਦਾ ਵੀ ਸੁਨੇਹਾ ਤਾਂ ਤੇਰਾ ਲਿਆ ਜ਼ਰੂਰ, ਪਰ ਗੱਲ ਤੇਰੇ ਕੰਨ 'ਚ ਦੱਸਣੀ ਹੈ, ਬਾਹਰ ਪੰਛੀ ਨੂੰ ਨਾ ਸੁਣ ਜੇ ਕਿਸੇ ਨੂੰ। ਉਹ ਹੁਣ ਡਰਦੀ ਸੀ, ਬਾਹਰ ਰਹਿਣ ਵਾਲੀ ਸੀ। ਹੌਲੀ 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 ਉਹਦੇ ਜਮਾਂ ਨੇੜੇ ਆ ਗਈ। ਜਦੋਂ ਕੰਨ ਦੇ ਕਰਨ ਲੱਗੀ, ਉਹਦੇ ਮੂੰਹ ਕੋਲੇ ਕਰਨ, ਉਹਨੇ ਧੌਣ ਤੋਂ ਫੜੇ ਵਾਲ, ਮਾਰ ਕੇ ਛਾਲ ਉੱਤੇ ਲੈ ਗਿਆ। ਕਹਿੰਦਾ ਹਾਂ ਵੀ ਹੁਣ? ਉਹ ਕਹਿੰਦੀ ਵੀ ਹਾਂ, ਹੁਣ ਤਾਂ ਹਟ ਗਈ ਬਾਤ। ਕਹਿੰਦਾ ਚੱਲ ਚੱਲੀਏ ਫਿਰ, ਬਸ ਤੇਰੇ ਤੇ ਸਵਾਰੀ ਹੈ ਨਹੀਂ ਸੀ, ਇਹ ਬਲਤ ਲੱਗਣ ਨਹੀਂ ਸੀ ਤੈਨੂੰ। ਲਓ ਜੀ, ਉਹਨੂੰ ਘੋੜੀ ਮਿਲ ਗਈ। ਘੋੜੀ ਮਿਲ ਗਈ ਤੇ ਹੁਣ ਆਉਂਦਾ ਤੁਰਿਆ ਤੇ ਉਸ ਨਗਰ ਚ ਆ ਗਿਆ ਜਨੇਰ ਖੇੜੇ। ਉਹਨਾਂ ਲੋਕਾਂ ਨੇ ਦੇਖਿਆ ਵੀ ਆ ਉਹੀ ਬੰਦਾ, ਕਈ ਦਿਨ ਹੋ ਗਏ ਗਏ ਨੂੰ, ਇਹਨੂੰ ਤਾਂ ਰੋਕ ਲਿਆ ਵੀ ਭਾਈ ਸਾਡਾ ਸੁਨੇਹਾ। ਕਹਿੰਦਾ ਵੀ ਹਾਂ, ਲਿਆਇਆ ਸੁਨੇਹਾ ਤੁਹਾਡਾ। ਇਉਂ ਕਰੋ, ਪੰਜ ਸੱਤ ਦਸ ਬੰਦੇ ਇੱਥੇ ਸਿਆਣੇ ਸਿਆਣੇ ਹੋਰ ਹੋ ਜਾਓ ਇਕੱਠ, ਦੱਸ ਦਿੰਦਾ। ਉਹ ਹੋਰ ਆ ਗਏ। ਹਾਂ ਵੀ ਦੱਸ। ਉਹ ਕਹਿੰਦਾ ਵੀ ਤੁਹਾਡੇ ਪੰਡਤਾਂ ਦਾ ਘਰ ਹੈਗਾ ਕੋਈ? ਕਹਿੰਦੇ ਆਹੋ। ਉਹ ਕਹਿੰਦਾ ਪੰਡਤਾਂ ਦੀ ਲੜਕੀ ਹੈ ਵਿਆਹੁਣ ਵਾਲੀ, ਵਰ ਪ੍ਰਾਪਤ ਹੋਈ, ਉਹ ਦਿੰਦੀ ਹੈ ਸਾਰੇ ਨਗਰ ਨੂੰ ਸਰਾਫ, ਇਹ ਤੁਹਾਡੇ ਪੱਥਰ ਤਾਂ ਪੈਂਦੇ ਆ। ਉਹ ਰਲ ਮਿਲ ਕੇ ਕੁੜੀ ਪੰਡਤ ਦੀ ਵਿਆਹ ਦੇ, ਤੁਹਾਡੇ ਪੱਥਰ ਪੈਣੋਂ ਹਟ ਜਾਣ। ਲਓ ਜੀ, ਕਹਿੰਦੇ ਵੀ ਠੀਕ ਹੈ। ਆਪਦੇ ਭਾਈ ਪਿੰਡ ਆ ਗਿਆ। ਆ ਕੇ ਆਪਦੇ ਘਰ ਵਾਲੀ ਨੂੰ ਕਹਿਣ ਲੱਗਾ, ਲੈ ਵੀ ਕਰਮ ਤਾਂ ਆਇਆ ਮੈਂ ਜਗਾ ਤੇ ਆਪਾਂ ਹੁਣ ਗੱਡਾ ਜੋੜ ਇੱਕ ਕੰਮ ਕਰ। ਫੇਰ ਭਾਈ ਉਹ ਬਿਰਛ ਥੱਲੇ ਜਾ ਕੇ ਉਹਨਾਂ ਨੇ ਉਹ ਧਨ ਕੱਢ ਲਿਆ ਤੇ ਉਹ ਬਿਰਛ ਹਰਾ।